ਘੁੰਮਣ ਫਿਰਨ ਦੇ ਵਿੱਚ ਮੇਰਾ ਸਭ ਤੋਂ ਵੱਧ ਸਾਥ ਮੇਰੀ ਘਰਵਾਲੀ ਨੇ ਦਿੱਤਾ ਅਤੇ ਆਹ ਨਵੇਂ ਸਫ਼ਰ ਦੇ ਵਿੱਚ ਵੀ ਸੁਬਾਹ ਜਲਦੀ ਚੱਲਣਾ ਸੀ ਅਤੇ ਇਸ ਕਰਕੇ ਜਿਹੜੇ ਕੱਪੜਿਆਂ ਦੀ ਪੈਕਿੰਗ ਹੈ, ਕੱਪੜਿਆਂ ਦੀ ਜਿਹੜੀ ਹੈਗੀ ਚੋਣ ਉਹਨੇ ਕਰਵਾਈ ਅਤੇ ਦੋਨੇ ਸੈਡਲ ਬੈਗਾਂ ਦੇ ਵਿੱਚ ਅਸੀਂ ਕੱਪੜੇ ਪਾ ਕੇ ਢੰਗ ਦੇ ਨਾਲ ਅਤੇ ਉਹਨਾਂ ਨੂੰ ਰਾਤ ਨੂੰ ਹੀ ਆਪਣੇ Bike ਦੇ ਉੱਪਰ ਸੈਡਲ ਸਟੇ ਦੇ ਉੱਪਰ ਟੰਗ ਕੇ ਅਤੇ ਤਿਆਰੀ ਕਰ ਲਈ ਸੀਗੀ। ਸਾਡਾ ਇਹ ਸਫ਼ਰ ਜਿਹੜਾ ਹੈਗਾ ਉਹ ਇਸ ਵਾਰ ਦਾ Bike ਟ੍ਰਿਪ ਉਹ leh ladakh ਦਾ ਹੈ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਨਵੇਂ ਸਫ਼ਰ ਤੇ ਅੱਜ ਚੱਲੇ ਹਾਂ srinagar ਤੋਂ leh, ਤੇ ਤਕਰੀਬਨ 5 ਕੁ ਵਜੇ ਆਪਾਂ ਤੁਰੇ ਸੀਗੇ ਤੇ ਮੇਰੇ ਨਾਲ ਆਪਣਾ ਮਿੱਤਰ ਹਰਮਨ, ਅਸੀਂ ਇਹਨੂੰ ਜਸਟ ਜੈਰੀ ਕਹਿੰਦੇ ਆ ਕਿਉਂਕਿ ਇਹਦੀ ਜਿਹੜੀ ਇੰਸਟਾਗ੍ਰਾਮ ਆਈਡੀ ਉਹ ਜਸਟ ਜੈਰੀ ਦੇ ਨਾਂ ਤੇ ਆ। ਤੇ ਪਠਾਨਕੋਟ ਤੋਂ 90 ਕਿਲੋਮੀਟਰ ਪਿੱਛੇ ਰੁਕੇ ਆ। 5 ਕੁ ਵਜੇ ਚੱਲ ਕੇ 3 ਘੰਟਿਆਂ ਦੇ ਵਿੱਚ ਅਸੀਂ ਅੰਮ੍ਰਿਤਸਰ ਕ੍ਰੋਸ ਕਰਤਾ ਹੈਗਾ ਤੇ ਹੌਲੀ ਹੌਲੀ ਆਰਾਮ ਨਾਲ ਅਸੀਂ ਜਿਹੜਾ ਹੈਗਾ ਆਪਦੀ ਰਾਈਡ ਨੂੰ ਇੰਜੋਏ ਕਰ ਰਹੇ ਹਾਂ। ਸੁਬਾਹ ਦੀ ਜਿਹੜੀ ਰਾਈਡ ਹੈ ਸੂਰਜ ਚੜ੍ਹਦੇ ਦੀ, ਉਹ ਅਸੀਂ ਇੰਜੋਏ ਕੀਤੀ ਹੈ ਹੁਣ ਤੱਕ। ਇੱਥੇ ਚਾਹ ਪੀਤੀ ਹੈ, ਭੁੱਖ ਲੱਗੀ ਸੀ, ਨਾਲ ਰੋਟੀਆਂ ਲਿਆਂਦੀਆਂ ਸੀਗੀਆਂ, ਉਹ ਰੋਟੀਆਂ ਖਾ ਲਈਆਂ ਤੇ ਹੁਣ ਇੱਥੋਂ ਅੱਗੇ ਚਾਲੇ ਪਾਵਾਂਗੇ ਤੇ ਦੇਖਦੇ ਹਾਂ ਵੀ ਕਿੱਥੋਂ ਤੱਕ ਆਪਣਾ ਸਫ਼ਰ ਅੱਜ ਦਾ ਨਿਬੜਦਾ ਹੈ। ਕੋਸ਼ਿਸ਼ ਇਹ ਹੈ ਵੀ srinagar ਤੱਕ ਪਹੁੰਚਿਆ ਜਾਵੇ ਤੇ ਬਾਕੀ ਰਸਤਾ ਦੱਸੂਗਾ ਤੇ ਟ੍ਰੈਫਿਕ ਦੱਸੂਗੀ ਵੀ ਭਾਈ ਕਿੱਥੇ ਤੱਕ ਪਹੁੰਚ ਸਕਦੇ ਹਾਂ। ਸੋ ਜੁੜੇ ਰਹੋ, ਚੱਲਦੇ ਹਾਂ ਅੱਗੇ।
Bike ਚਲਾਉਣ ਵੇਲੇ, ਰਾਈਡ ਕਰਨ ਵੇਲੇ ਤੁਹਾਨੂੰ ਆਪਦੀ ਤਵਚਾ ਦਾ ਬਹੁਤ ਧਿਆਨ ਰੱਖਣਾ ਪੈਂਦਾ, ਜਿਹਦੇ ਕਰਕੇ ਕੀ ਹੈ, ਇੱਕ ਆਹ ਜਿਹੜੇ ਹੈਗੇ ਅਸੀਂ ਗੁੜਮ ਪਰਨੇ ਪਿਛਲੀ ਵਾਰੀ ਸਿੱਖੇ ਸੀਗੇ ਬੰਨਣੇ। ਖੈਰ ਬਾਈ ਵਰਗੇ ਤਾਂ ਹੈਲਮਟ ਹੁਲਮਟ ਲਾਈ ਫਿਰਦੇ ਆ,
ਮੜਾਸੇ ਮੜਾਸੇ ਕਹਿੰਦੇ ਨੇ।
ਇਹਨਾਂ ਨੂੰ ਮੜਾਸੇ ਕਹਿੰਦੇ, ਗੁੜਮ ਪਰਨਾ ਕਹਿੰਦੇ ਆ। ਸੋ ਇਹ ਸਾਡਾ ਦੇਸੀ ਢੰਗ ਆ ਭਾਈ ਹਵਾ ਤੋਂ ਤੇ ਮਿੱਟੀ ਤੋਂ ਬਚਣ ਦਾ, ਇਹਨੂੰ ਅਸੀਂ ਐਂ ਕਰ ਲੈਂਦੇ ਆ।
ਇਹ ਤਾਂ ਕੋਈ ਚੋਇਸ ਆਪਦੀ ਆਪਦੀ, ਕਿਵੇਂ ਬਚਣਾ ਕਿਵੇਂ
ਹਾਂ, ਬਸ ਆਪਦੀ ਆਪਦੀ ਸੁਵਿਧਾ ਹੈ। ਤੇ ਇਹਦੇ ਉੱਤੇ ਆਪਾਂ ਲਾ ਲਾਂਗੇ ਜੀ ਆਹ ਇੱਕ
ਜੁਗਾੜ
ਫੇਸ ਮਾਸਕ, ਠੀਕ ਹੈ। ਇਹ ਆ ਲਓ ਜੀ, ਆਪਾਂ ਬਣ ਗਏ ਜੀ। ਕਿਹੜੇ ਹੁੰਦੇ ਆ ਉਹ? ਇੱਕ ਤਾਂ ਹੁੰਦੇ ਪ੍ਰੋ, ਇੱਕ ਹੁੰਦੇ ਬਿਗਨਰ, ਅੱਧ ਵਿਚਾਲੇ ਵਾਲੇ ਬਣ ਗਏ ਆਪਾਂ। ਠੀਕ ਹੈ, ਚੱਲੀਏ ਜੀ ਫਿਰ, ਇੰਟਰਮੀਡੀਏਟ ਬਣ ਗਏ ਆਪਾਂ।
ਇੰਟਰਮੀਡੀਏਟ ਬਣ ਗਿਆ।
ਚਲੋ ਸਰ, ਹੁਣ ਆਪਾਂ ਚੱਲਾਂਗੇ ਇੱਥੋਂ।
ਮੈਂ ਲੱਗੀ।
ਹਾਂ ਤੇ
ਚਲੋ ਚੱਲੀਏ ਜੀ।
ਹਾਂਜੀ,
ਚਲੋ।
ਕੈਮਰੇ ਦਾ ਵੀ ਆਪਾਂ ਜੁਗਾੜ ਜਿਹਾ ਲਾਇਆ ਹੋਇਆ, ਬਾਅਦ ਚ ਤੇ GoPro ਲਾਵਾਂਗੇ।
ਵਾਈਬ੍ਰੇਟ ਕਰੂਗਾ ਬਾਹਲਾ।
ਵਾਈਬ੍ਰੇਟ ਥੋੜਾ ਕਰਦਾ
ਜਦੋਂ Bike ਚੱਲਦਾ ਹਵਾ ਨਾਲ ਹੀ ਉਹ।
ਪਰ ਥੋੜਾ ਜਿਹਾ ਲੈਣਾ ਆਪਾਂ।
ਪਠਾਨਕੋਟ ਇੱਥੋਂ ਹੈਗਾ ਜੀ 90 ਕਿਲੋਮੀਟਰ, ਲਗਭਗ ਸਵਾ ਘੰਟੇ ਦੀ ਵਾਟ। ਤੇ ਦੇਖਦੇ ਆ ਕਿੰਨੇ ਟਾਈਮ ਦੇ ਵਿੱਚ ਨਿਕਲਦੀ ਹੈਗੀ ਹੈ। ਸੋ ਵਾਈਬ੍ਰੇਟ ਥੋੜਾ ਜਿਹਾ ਜ਼ਿਆਦਾ ਹੀ ਕਰਦਾ ਵਿਚਾਰਾ, ਇਹਨੂੰ ਕਿਉਂ ਨਾ ਫੜ ਕੇ ਤੇ ਆਪਾਂ ਇਹਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਸਾਥੀ ਰਾਈਡਰ ਹਰਮਨ ਮੁਕਤਸਰ, ਠੀਕ ਹੈ ਜੀ, ਐਤਕੀ ਇਹਨਾਂ ਦਾ ਸਾਥ ਬਣਿਆ। ਛੋਟਾ ਵੀਰ ਆਪਣਾ, ਛੋਟਾ ਵੀਰ। ਕਈ ਵੀਰ ਗੁੱਸੇ ਹੋਣਗੇ ਇਸ ਵਾਰ ਕਿ ਭਾਈ ਸਾਹਿਬ ਇਕੱਲਾ ਹੀ ਤੁਰ ਗਏ ਆ ਤੇ ਸਾਨੂੰ ਲੈ ਕੇ ਨਹੀਂ ਗਿਆ। ਚਲੋ ਕੋਈ ਨਹੀਂ, ਜਦੋਂ ਉਹਨਾਂ ਦਾ ਸਬੱਬ ਬਣਿਆ ਉਦੋਂ ਉਹਨਾਂ ਨੂੰ ਲੈ ਜਾ। ਰਸ਼ਪਾਲ ਆਟੋਮੋਬਾਈਲ ਮਨਵਾਲ। ਤੇ ਗਰਮੀ ਕਹਿੰਦੀ ਐ ਮੈਂ ਤੁਹਾਡਾ ਦੇਣਾ ਕੀ ਹੈ। ਇੱਥੇ ਛਬੀਲ ਲੱਗੀ ਵੀ ਸੀ, ਪਾਣੀ ਪੀਣ ਖੜ ਗਏ, ਪਰ ਗਰਮੀ ਜਿਹੜੀ ਹੈਗੀ ਆ ਉਹ ਅੰਤਾਂ ਦੀ ਹੈ। ਪੰਜਾਬ 'ਚ ਨਹੀਂ ਲੱਗਦੀ ਕਿ ਉਦੋਂ ਵੱਧ ਹੀ ਲੱਗੀ ਜਾਂਦੀ ਹੈ?
ਫਿਲਹਾਲ ਆ ਤੋਂ ਵੱਧ ਹੀ ਲੱਗੀ ਜਾਂਦੀ ਹੈ।
ਉਦੋਂ ਵੱਧ ਹੀ ਲੱਗੀ ਜਾਂਦੀ ਹੈ। ਪਹਾੜ ਹੈਗੇ ਆ, ਪਰ ਪਹਾੜ ਵੀ ਹੁਣ ਟਿੱਬੇ ਹੀ ਲੱਗਦੇ ਆ ਵਿਚਾਰੇ, ਟਿੱਬੇ ਮਿੱਟੀ ਦੇ ਤੇ ਉੱਤੇ ਸੁੱਕੇ ਸੁੱਕੇ ਦਰਖਤ ਇਹਨਾਂ ਦੇ।
ਆਏ ਟਿੱਬੇ ਲੱਗੀ ਜਾਂਦੇ ਆ।
ਉਧਮਪੁਰ ਇੱਥੋਂ ਰਹਿ ਗਿਆ ਜੀ 28 ਕਿਲੋਮੀਟਰ, ਤੇ 28 ਕਿਲੋਮੀਟਰ ਤੋਂ ਅੱਗੇ ਅਸੀਂ ਫੜਾਂਗੇ ਉਹੀ ਹਾਈਵੇ srinagar ਵਾਲਾ, ਤੇ ਆਥਣ ਦੇ 5 ਵਜੇ ਤੱਕ ਲੱਗਦਾ ਹੈਗਾ ਵੀ ਪਹੁੰਚਾਂਗੇ। ਚੱਲੀਏ ਸਰ? ਹਾਂ, ਚੱਲਣ ਚ ਹੀ ਭਲਾ ਹੈ। ਪਾਓ ਹੈਲਮਟ, ਬਣੋ ਪ੍ਰੋ ਰਾਈਡਰ ਬਣੋ। ਇਹ ਬਣ ਗਏ ਜੀ ਪ੍ਰੋ ਰਾਈਡਰ। ਚੱਕ। ਇਸ ਵਕਤ ਆਪਾਂ ਖੜੇ ਆ ਬਨਿਹਾਲ ਕਾਜ਼ੀਗੁੰਡ ਵਾਲੀ ਟਨਲ ਕੋਲੇ, ਭਾਰਤਮਾਲਾ ਟਨਲ। ਭਾਰਤਮਾਲਾ ਟਨਲ ਜਿਹੜੀ ਕਿ kashmir ਨੂੰ ਤੇ ਜੰਮੂ ਨੂੰ ਜੋੜਦੀ ਹੈ। 10 ਕਿਲੋਮੀਟਰ ਦਾ ਡਿਸਟੈਂਸ ਹੈ ਇਹਦਾ, ਤੇ 10 ਕਿਲੋਮੀਟਰ ਹੁਣ ਆਪਾਂ ਟਨਲ ਦੇ ਵਿੱਚ ਰਵਾਂਗੇ। ਤੇ ਮੇਰੇ ਸਾਹਮਣੇ ਹੈ, ਇਹ ਹੈਗਾ ਜੀ ਕਾਜ਼ੀਗੁੰਡ। ਇੱਥੇ ਆਪਾਂ 2022 ਦੇ ਵਿੱਚ ਰਹੇ ਸੀਗੇ, ਤੇ ਇੱਥੇ ਆ ਕੇ ਥੋੜੀ ਠੰਡ ਹੋਣ ਲੱਗੀ ਹੈ, ਥੋੜੀ ਠੰਡਕ ਮਹਿਸੂਸ ਹੋ ਗਈ, ਕਿਉਂਕਿ ਜਿਹੜੇ ਪਹਾੜ ਹੈ ਉਹ ਹੁਣ ਹਰੇ ਭਰੇ ਹੋ ਗਏ ਹੈ। ਤੇ ਇਸ ਤੋਂ ਅੱਗੇ ਜਿਹੜੀ ਹੈਗੀ ਆ ਉਹ kashmir ਦੀ ਵਾਦੀ ਸ਼ੁਰੂ ਹੋ ਜਾਂਦੀ ਹੈ। ਪਹਿਲਾ ਪਿੰਡ ਆਉਂਦਾ ਕਾਜ਼ੀਗੁੰਡ, ਉਸ ਤੋਂ ਅੱਗੇ ਆਊਗਾ ਅਨੰਤਨਾਗ। ਤੇ ਹਾਂਜੀ ਹਾਂ, ਇਹ ਥੋੜਾ ਜਿਹਾ ਵਾਈਬ੍ਰੇਟ ਕਰਦਾ। ਹੁਣ ਸਾਨੂੰ ਥੋੜਾ ਜਿਹਾ ਗਰਮੀ ਤੋਂ ਰਾਹਤ ਮਿਲੀ ਹੈ। ਹੁਣ ਆਪਾਂ ਅੱਗੇ ਚੱਲਦੇ ਹਾਂ ਤੇ GoPro ਆਪਾਂ ਲਾ ਲਿਆ ਤੇ ਦੇਖਦੇ ਹਾਂ GoPro ਆਪਾਂ ਨੂੰ ਕੀ ਰਿਜ਼ਲਟ ਦਿੰਦਾ। ਲਓ ਜੀ, cinematic, super view, linear, super view ਜੀ। ਠੀਕ ਹੈ ਜੀ, ਚਲੋ ਜੀ ਚਲਿਏ ਮਹਾਰਾਜ, ਦੇਰ ਬਹੁਤ ਹੋ ਗਈ ਹੈ, ਥੱਕ ਗਏ ਆ। ਤੇ ਕਿਲੋਮੀਟਰ ਕਰਤੇ ਆਪਾਂ 492, 492 ਕਿਲੋਮੀਟਰ ਆਪਾਂ ਚਲਾਤਾ ਹੈ। ਤਕਰੀਬਨ 12 ਘੰਟੇ ਹੋ ਗਏ ਆਪਾਂ ਨੂੰ ਚੱਲਦਿਆਂ ਨੂੰ, ਤੇ 12 ਘੰਟੇ ਮਤਲਬ ਆਪਾਂ ਅੱਧਾ ਪੌਣਾ ਘੰਟਾ ਖੜੇ ਹਾਂ ਬਸ।
ਘੰਟਾ ਖੜ੍ਹੇ ਹਾਂ ਬਸ। ਹਾਂ, 11 ਘੰਟੇ ਸਾਨੂੰ ਚੱਲਦਿਆਂ ਨੂੰ ਹੋ ਗਏ ਆ। ਤੇ ਚਲੋ ਨਿਬੇੜਦੇ ਹਾਂ ਸਫ਼ਰ ਤੇ ਲੈਂਦੇ ਹਾਂ ਆਸਰਾ ਗੁਰੂ ਮਹਾਰਾਜ ਦਾ ਗੁਰਦੁਆਰੇ ਜਾ ਕੇ। ਤੇ ਮੱਝਾਂ ਗਾਵਾਂ ਵੀ ਮੁੜ ਆਈਆਂ ਭਾਈ ਚਰ ਕੇ ਜਿਹੜੀਆਂ ਹੈਗੀਆਂ। ਤੇ ਇੱਧਰਲੇ ਲੋਕਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਸਾਰੀ ਆਬਾਦੀ ਜਿਹੜੀ ਹੈਗੀ ਉਹ ਮੁਸਲਮਾਨ ਆਬਾਦੀ ਹੈ ਜ਼ਿਆਦਾ। ਪਿੱਛੇ ਜੰਮੂ ਦੇ ਵਿੱਚ ਹਿੰਦੂ ਆਬਾਦੀ ਰਲਵੀਂ ਮਿਲਵੀਂ ਆਬਾਦੀ ਹੈ, ਹਿੰਦੂ ਜ਼ਿਆਦਾ ਉੱਥੇ। ਤੇ ਇੱਧਰ ਜਿਹੜੇ ਹੈਗੇ ਲੋਕ ਮਧੂਮੱਖੀਆਂ ਦਾ ਕੰਮ ਵੀ ਕਰਦੇ ਆ, ਮਧੂਮੱਖੀ ਪਾਲਣ ਦਾ ਆਹ ਰੱਖੀ ਬੈਠੇ ਆ। ਅੱਗੇ ਦੇਖਦੇ ਆ ਕੀ ਬਣਦਾ। ਚਲੋ।
ਭਾਰਤਮਾਲਾ ਟਨਲ ਦੀ ਗੱਲ ਕਰੀਏ ਤਾਂ ਇਹਦੀ ਲੰਬਾਈ ਜਿਹੜੀ ਹੈਗੀ ਆ ਉਹ 9.5 ਕਿਲੋਮੀਟਰ ਦੀ ਹੈ। ਜਿੰਨੇ ਵੀ ਪਹਾੜੀ ਇਲਾਕੇ ਨੇ, ਜਿੰਨੇ ਵੀ ਹਿੱਲ ਸਟੇਸ਼ਨ ਨੇ, ਉੱਥੇ ਇਹ ਟਨਲਾਂ ਬਣਨ ਦੇ ਨਾਲ ਜਿਹੜਾ ਸਫ਼ਰ ਹੈ ਉਹ ਤੁਹਾਡਾ ਬਹੁਤ ਹੀ ਸੌਖਾ ਅਤੇ ਸਮਾਂ ਘੱਟ ਲੱਗਣ ਲੱਗ ਪਿਆ। ਭਾਰਤਮਾਲਾ ਗੁੰਡ ਨਾਂ ਦਾ ਜਿਹੜਾ ਹੈਗਾ ਬਨਿਹਾਲ ਤੋਂ ਅੱਗੇ ਪਿੰਡ ਹੈ, ਉੱਥੋਂ ਸ਼ੁਰੂ ਹੁੰਦੀ ਹੈ ਅਤੇ ਅਗਲੇ ਪਾਸੇ kashmir ਵਾਦੀ ਦੇ ਵਿੱਚ ਜਾ ਕੇ ਕਾਜ਼ੀਗੁੰਡ ਨਾਂ ਦੇ ਪਿੰਡ 'ਤੇ ਇਹ ਖੁੱਲ੍ਹਦੀ ਹੈ। ਸੋ ਇਹਦੇ ਵਿੱਚ ਧੂੰਏਂ ਵਗੈਰਾ ਦਾ ਜਿਹੜਾ ਐਗਜ਼ੌਸਟ ਹੈ ਉਹ ਬੜੇ ਵਧੀਆ ਢੰਗ ਨਾਲ ਲੱਗੇ ਹੋਏ ਹੈ। ਰੌਸ਼ਨੀ ਅੰਦਰ ਸਾਰੇ 9.5 ਕਿਲੋਮੀਟਰ 'ਤੇ ਤੁਹਾਨੂੰ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਆਉਂਦੀ। ਹਾਂ, ਤੁਸੀਂ ਜਿਹੜਾ Bike ਹੈ ਜਾਂ ਕਾਰ ਆ ਉਹ ਬੜੀ ਸਾਵਧਾਨੀ ਨਾਲ ਚਲਾਉਣੀ ਹੈ, ਕਿਉਂਕਿ ਓਵਰਟੇਕ ਤੁਸੀਂ ਕਰ ਨਹੀਂ ਸਕਦੇ ਗੇ। ਹੈ ਭਾਵੇਂ ਦੀ ਸਿੰਗਲ ਲੇਨ ਵੀ ਇੱਕ ਪਾਸੇ ਜਾਣ ਦਾ ਰਾਹ ਅਤੇ ਇੱਕ ਪਾਸੇ ਆਉਣ ਦਾ ਰਾਹ, ਪਰ ਫਿਰ ਵੀ ਤੁਹਾਨੂੰ ਇਹਦੇ ਵਿੱਚ ਧਿਆਨ ਦੇ ਨਾਲ ਅਤੇ ਬੜੀ ਸਾਵਧਾਨੀ ਨਾਲ ਚਲਾਉਣਾ ਪੈਂਦਾ ਮੋਟਰਸਾਈਕਲ। ਅਤੇ ਆਹ ਅੱਗੇ ਜਾ ਕੇ ਇੱਥੇ ਇਹ ਟਨਲ ਖੁੱਲ੍ਹ ਜਾਂਦੀ ਹੈ, ਇੱਥੇ ਸ਼ੁਰੂ ਹੋ ਜਾਂਦੀ ਜੀ kashmir ਦੀ ਵਾਦੀ। ਅਤੇ kashmir ਦੀ ਵਾਦੀ ਤੁਹਾਨੂੰ ਐਂ ਲੱਗਦਾ ਆ ਕਿ ਵੀ ਅਸੀਂ ਇੱਕ ਬਿਲਕੁਲ plain ਪੱਧਰੇ ਇਲਾਕੇ ਵਿੱਚ ਆ ਗਏ ਹਾਂ। ਉਹ plain ਪੱਧਰਾ ਇਲਾਕਾ ਇਸ ਕਰਕੇ ਹੈ ਕਿਉਂਕਿ ਪਹਾੜ ਆ ਜਿਹੜੇ ਰੇਂਜਸ ਹੈ ਪਹਾੜੀਆਂ ਦੀਆਂ ਸ਼੍ਰੰਖਲਾਵਾਂ ਹੈ, ਉਹ ਦੂਰ ਦੂਰ ਹੈ ਥੋੜ੍ਹੀਆਂ ਜਿਹੀਆਂ। ਪਹਿਲਾਂ ਇੱਕ ਟੋਲ ਆਉਂਦਾ ਅਤੇ ਟੋਲ ਲੰਘਣ ਤੋਂ ਬਾਅਦ ਹੌਲੀ ਹੌਲੀ ਜਿਹੜਾ ਹੈਗਾ ਜਿਹਲਮ ਦੇ ਨਾਲ ਨਾਲ ਤੁਸੀਂ ਸੋਹਣੇ ਜਿਹੇ ਇੱਕ ਸਨਸੈਟ ਦਾ ਨਜ਼ਾਰਾ ਦੇਖਦੇ ਹੋ। ਇਹ ਸਨਸੈਟ ਸਾਨੂੰ ਪਿਛਲੀ ਵਾਰ ਵੀ ਬਹੁਤ ਸੋਹਣਾ ਮਿਲਿਆ ਸੀਗਾ। ਉਦੋਂ ਥੋੜ੍ਹਾ ਜਿਹਾ ਇਹ ਥੱਲੇ ਸੀਗਾ ਸੂਰਜ ਅਤੇ ਖੇਤਾਂ ਦੇ ਵਿੱਚ ਆਸੇ ਪਾਸੇ ਜਿਹੜਾ ਹੈਗਾ ਝੋਨਾ ਲੱਗਣਾ ਸ਼ੁਰੂ ਹੋ ਗਿਆ। ਸਾਹਮਣੇ ਜਿਹੜਾ ਪਹਾੜਾਂ ਦੀ ਉਹ ਚੋਟੀਆਂ ਹੈਗੀਆਂ ਅਤੇ ਦੂਰ ਬਰਫਾਂ ਲੱਦੇ ਪਹਾੜ ਆ ਉਹ ਵੀ ਦਿਖਣ ਲੱਗ ਪਏ ਆ। ਅਤੇ ਅਸੀਂ ਹੌਲੀ ਹੌਲੀ ਆਪਦਾ ਸਫ਼ਰ ਜਿਹੜਾ ਕੱਟ ਰਹੇ ਹਾਂ ਆਰਾਮ ਦੇ ਨਾਲ। kashmir ਦੀ ਇੱਕ ਹੋਰ ਖੂਬਸੂਰਤੀ ਹੈ ਕਿ kashmir ਤੁਸੀਂ ਜਦੋਂ ਜਾਂਦੇ ਹੋ ਤਾਂ ਆਸੇ ਪਾਸੇ ਜਿਹੜੇ ਕੇਸਰ ਦੇ ਆਉਂਦੇ ਆ ਖੇਤ, ਜਿੰਨੇ ਵੀ ਤੁਸੀਂ ਟਨਲ ਤੋਂ ਅੱਗੇ ਆਉਂਦੇ ਹੋ ਤਾਂ ਟਨਲ ਤੋਂ ਅੱਗੇ ਆ ਕੇ ਕੇਸਰ ਦੇ ਖੇਤ ਆ ਜਾਂਦੇ ਆ ਪਾਸੇ 'ਤੇ। ਝੋਨਾ ਬੀਜਦੇ ਆ ਜਾਂ ਕੇਸਰ ਬੀਜਦੇ ਆ ਇਹ, ਠੀਕ ਹੈ। ਕੇਸਰ ਦੀ ਖੇਤੀ ਹੋਣ ਕਰਕੇ ਸਤੰਬਰ ਅਕਤੂਬਰ ਦੇ ਵਿੱਚ ਇਹ ਜਿਹੜੇ ਆਸਾ ਪਾਸਾ ਹੈਗਾ ਉਹ ਪੂਰਾ ਸੰਤਰੀ ਅਤੇ ਲਾਲ ਰੰਗ ਦਾ ਹੋ ਜਾਂਦਾ। ਸ਼ਾਮ ਦੇ 7 ਕੁ ਵਜਣ ਤੱਕ ਅਸੀਂ ਜਿਹੜਾ ਹੈਗਾ ਉਹ srinagar ਦੇ ਵਿੱਚ ਦਾਖਲ ਹੋ ਗਏ ਹਾਂ ਅਤੇ ਹੁਣ ਅਸੀਂ ਕਮਰਾ ਲੱਭ ਰਹੇ ਹਾਂ। ਕਮਰਾ ਪਹਿਲਾਂ ਗੁਰਦੁਆਰਾ ਸਾਹਿਬ ਸੋਚਿਆ ਸੀ, ਪਰ ਗੁਰਦੁਆਰਾ ਸਾਹਿਬ ਵਿੱਚ ਸਾਨੂੰ ਮੈਨੇਜਰ ਨਾ ਮਿਲਣ ਕਰਕੇ ਹੁਣ ਸਾਨੂੰ ਹੋਟਲ ਦੀ ਭਾਲ ਕਰਨੀ ਪੈ ਰਹੀ ਹੈ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਰਾਤ ਸਾਨੂੰ ਕਮਰਾ ਲੈਂਦੇ ਲੈਂਦਿਆਂ ਨੂੰ ਕਾਫੀ ਹਨੇਰਾ ਹੋ ਗਿਆ ਤੇ ਸਾਨੂੰ ਕਮਰਾ ਮਿਲਿਆ ਹੈਗਾ ਹਜ਼ਰਤਬਲ ਰੋਡ 'ਤੇ। ਗੁਰਦੁਆਰਾ ਸਾਹਿਬ ਗਏ ਸੀ ਤੇ ਉੱਥੇ ਜਿਹੜੇ ਮੈਨੇਜਰ ਸੀ ਉਹਨਾਂ ਦੇ, ਉਹ ਆਏ ਨਹੀਂ ਕਾਫੀ ਚਿਰ। ਫਿਰ ਅਸੀਂ ਸੋਚਿਆ ਵੀ ਲੇਟ ਹੋਣ ਦੀ ਬਜਾਏ ਕਮਰਾ ਲਿਆ ਜਾਵੇ, ਕਿਉਂਕਿ ਪੀਕ ਸੀਜ਼ਨ ਦੇ ਵਿੱਚ ਇੱਥੇ ਕਮਰੇ ਸ਼ਾਰਟ ਹੋ ਜਾਂਦੇ ਆ। ਸੋ ਰਾਤ ਇੱਥੇ ਰਹਿ ਪਏ ਸੀਗੇ ਤੇ ਹੁਣ ਅਸੀਂ ਤਿਆਰੀਆਂ 'ਚ ਹੈ, ਉੱਠਦੇ ਹਾਂ ਤੇ ਅੱਜ ਦਾ ਦਿਨ ਆਪਾਂ srinagar ਹੀ ਰੁਕਣ ਦਾ ਸੋਚਿਆ ਹੋਇਆ ਤੇ ਦੁਬਾਰਾ ਗੁਰਦੁਆਰਾ ਸਾਹਿਬ ਹੀ ਜਾਂਦੇ ਹਾਂ ਤੇ ਮੈਨੇਜਰ ਸਾਹਿਬ ਨੂੰ ਪੁੱਛਦੇ ਹਾਂ, ਉੱਥੇ ਹੀ ਆਪਦਾ ਸਮਾਨ ਜਿਹੜਾ ਹੈਗਾ ਟਿਕਾਵਾਂਗੇ ਤੇ ਜੇ ਉੱਥੇ ਨਾ ਗੱਲ ਬਣੀ ਤਾਂ ਕੋਈ ਹੋਰ ਜਿਹੜਾ ਹੈਗਾ ਰੂਮ ਵੇਖਾਂਗੇ, ਕਿਉਂਕਿ ਇਹਦਾ ਇੱਕ ਟੈਂਪਰੇਰੀ ਜਿਹਾ ਰੂਮ ਸੀਗਾ। ਤੇ ਤਿਆਰੀਆਂ ਹੋ ਗਈਆਂ, ਮੁੰਡਿਆਂ ਨੇ ਦਸਤਾਰਾਂ ਸਜਾਉਣੀ ਸ਼ੁਰੂ ਕਰਤੀਆਂ, ਨਹਾ ਲਏ ਆ। ਨਹਾ ਲਏ ਬਾਈ?
ਨਹਾ ਲਏ ਜੀ, ਨਹਾ ਲਏ।
ਠੀਕ ਹੈ, ਚਲੋ। ਮੈਂ ਵੈਸੇ ਰਾਤ ਨਹਾ ਲਿਆ ਸੀਗਾ, ਹੁਣ ਮੈਂ ਘੋਲ ਜੀ ਕਰੀ ਜਾਂਦਾ, ਪਰ ਦੇਖਦੇ ਹਾਂ, ਮਨ ਜਿਹਾ ਬਣਾਉਣਾ ਹੀ ਪੈਣਾ ਨਹਾਉਣ ਦਾ, ਕਿਉਂਕਿ ਸਿਆਣੇ ਕਹਿੰਦੇ ਆ ਵੀ ਬੰਦਾ ਹਰੇਕ ਕੰਮ ਕਰਕੇ ਪਛਤਾ ਸਕਦਾ, ਪਰ ਨਹਾ ਕੇ ਨਹੀਂ ਪਛਤਾ ਸਕਦਾ ਕਦੇ ਵੀ। ਸਹੀ ਹੈ, ਹੈ ਨਾ? ਕਦੇ ਨਹੀਂ ਪਛਤਾਉਂਦਾ ਨਹਾ ਕੇ, ਤੁਸੀਂ ਚਾਹੇ ਠੰਡ 'ਚ ਨਹਾਉਂਦੇ ਹੋ, ਚਾਹੇ ਤੁਸੀਂ ਗਰਮੀ 'ਚ ਨਹਾਉਂਦੇ ਹੋ। srinagar ਦੀਆਂ ਕਈ ਥਾਵਾਂ ਹੈਗੀਆਂ, ਜਿਵੇਂ ਹਜ਼ਰਤ ਬਲ ਹੈ ਦਰਗਾਹ ਇਹਨਾਂ ਦੀ, ਜਿੱਥੇ ਹਜ਼ਰਤ ਮੁਹੰਮਦ ਸਾਹਿਬ ਦੇ ਮੂਏ, ਮੂਏ ਮਤਲਬ ਉਹਨਾਂ ਦੇ ਵਾਲ, ਉਹ ਰੱਖਿਆ ਹੋਇਆ ਦਾੜ੍ਹੀ ਦਾ ਵਾਲ। ਤੇ ਇੱਕ ਇਹਨਾਂ ਦੀ ਜਾਮਾ ਮਸਜਿਦ ਹੈ ਪੁਰਾਤਨ ਬਣੀ ਹੋਈ ਲੱਕੜ ਦੀ, ਤੇ ਇੱਕ ਹੈਗੀ ਇਹਨਾਂ ਦੀ ਜੀ ਆਦਿ ਸ਼ੰਕਰਾਚਾਰਿਆ ਦਾ ਮੰਦਿਰ 7ਵੀਂ 8ਵੀਂ ਸਦੀ ਦਾ, ਉੱਪਰ ਚੋਟੀ ਦੇ ਉੱਪਰ। ਇੱਕ ਪਰੀ ਮਹਿਲ ਹੈ, ਇੱਕ ਨਿਸ਼ਾਤ ਬਾਗ ਹੈ, ਇੱਕ ਸ਼ਾਲੀਮਾਰ ਬਾਗ ਹੈ, ਡਲ ਝੀਲ ਹੈ ਵੇਖਣ ਵਾਲੀ, ਤੇ ਇੱਕ ਹੈਗਾ ਜੀ ਉੱਪਰ, ਤੁਹਾਡਾ ਰੱਬ ਭਲਾ ਕਰੇ, ਪੱਥਰ ਮਸਜਿਦ ਲਾਲ ਚੌਂਕ ਵੱਲ, ਤੇ ਦੂਜਾ ਹੈਗਾ ਜੀ ਇੱਕ ਖਾਨਗਾਹ ਹੈ ਆਪਣੇ ਦਸਤਗੀਰ ਪੀਰ ਦੀ, ਉਹ ਵੀ ਹਰੇ ਰੰਗ ਦੀ ਤੇ ਲੱਕੜ ਦੀ ਬਣੀ ਹੋਈ ਹੈ। ਸੋ ਕਾਫੀ ਚੀਜ਼ਾਂ ਜਿੰਨੀਆਂ ਕੁ ਅਸੀਂ ਕਵਰ ਕਰ ਸਕੇ ਅੱਜ ਕਰਾਂਗੇ, ਤੇ ਅੱਜ ਨਾਲੇ ਥੋੜ੍ਹਾ ਜਿਹਾ ਸਟੇ ਹੋ ਜਾਊਗਾ, ਆਰਾਮ ਮਿਲ ਜੂਗਾ। ਆਹ ਸਾਹਮਣਲਾ ਸ਼ੰਕੂਨੁਮਾ ਜਿਹੜਾ ਗੁੰਬਦ ਹੈ, ਇਹ srinagar ਦੀ ਜਾਮੀਆ ਮਸਜਿਦ ਹੈ ਜੀ। ਤੇ ਇਸ ਵਕਤ ਆਪਾਂ ਆਏ ਹਾਂ ਜਾਮੀਆ ਮਸਜਿਦ ਦੇਖਣ। 9, 9:15 ਖੁੱਲ੍ਹਦੀ ਹੈ ਇਹ, ਤੇ ਸਾਰੇ ਹੀ ਇਹਨੂੰ ਦੇਖ ਸਕਦੇ ਆ, ਨਾਨ ਮੁਸਲਿਮ ਵੀ। ਬਾਜ਼ਾਰ ਦੇ ਬਿਲਕੁਲ ਵਿਚਾਲੇ ਆ ਇਹ। ਗੁਰਦੁਆਰਾ ਸਾਹਿਬ ਜਿੱਥੇ ਅਸੀਂ ਰਹੇ ਹਾਂ, ਉੱਥੋਂ ਇਹ ਤਕਰੀਬਨ ਹਾਰਡਲੀ 10 ਕੁ ਮਿੰਟਾਂ ਦਾ ਰਾਹ ਹੈ ਪੈਦਲ, ਤੇ Bike ਤੇ ਜਾਂ ਕਾਰ ਤੇ ਤੁਸੀਂ 2-3 ਮਿੰਟਾਂ 'ਚ ਪਹੁੰਚ ਸਕਦੇ ਹੋ। ਅੰਦਰੋਂ ਵੇਖਦੇ ਹਾਂ ਆਪਾਂ ਕਿਸ ਤਰ੍ਹਾਂ ਦੀ ਹੈ ਇਹ। ਇਸ ਵਕਤ ਆਪਾਂ ਖੜ੍ਹੇ ਹਾਂ ਜਾਮਾ ਮਸਜਿਦ, srinagar ਦੀ ਜਾਮਾ ਮਸਜਿਦ। 14ਵੀਂ ਸਦੀ ਦੇ ਵਿੱਚ ਬਣੀ ਹੋਈ ਹੈ ਇਹ, 14ਵੀਂ ਸਦੀ ਦੇ ਪਿਛਲੇ ਪੱਖ 'ਚ ਕਹਿ ਦਈਏ, 1384 ਈਸਵੀ ਦੇ ਵਿੱਚ ਬਣੀ ਹੋਈ ਹੈ। ਤੇ ਇਹਦੀ ਖਾਸੀਅਤ ਇਹ ਹੈ ਵੀ ਜਿਹੜੀ ਇਹਦੀ ਘੇਰਾ ਪਹਿਲਾਂ ਆਪਾਂ ਗੱਲ ਕਰੀਏ, 27 ਕਨਾਲਾਂ ਦੇ ਵਿੱਚ ਇਹ ਫੈਲੀ ਹੋਈ ਹੈ ਤੇ 381 ਬਾਏ 384 ਜਿਹੜਾ ਹੈਗਾ ਸਕੁਏਅਰ ਫੁੱਟ ਇਹਦੀ ਜਗ੍ਹਾ ਸਾਰੀ।
ਦੂਸਰੀ ਗੱਲ, ਇਹਦੇ ਜਿਹੜਾ ਅੰਦਰਲਾ ਹਿੱਸਾ ਹੈਗਾ ਉਹਦੇ ਵਿੱਚ 378 ਜਿਹੜੇ ਦਿਓਦਾਰ ਦਰਖਤ ਹੈ ਉਹਦੇ ਪਿੱਲਰ ਲਾਏ ਹੋਏ ਹੈ ਤੇ ਉੱਪਰਲੀ ਛੱਤ ਆ ਜਿਹੜੀ ਉਹ ਵੀ ਲੱਕੜ ਦੀ ਬਣੀ ਹੋਈ ਹੈ, ਆਰਕੀਟੈਕਟਡ ਉਹ ਲੱਕੜ ਦਾ ਬਣਿਆ ਹੋਇਆ। ਸਾਹਮਣੇ ਜਿਹੜਾ ਮਹਿਰਾਬ ਹੈ ਜਿਹਦੇ ਵੱਲ ਇਹ ਮੁਸਲਮਾਨ ਭਰਾ ਜਿਹੜੇ ਹੈਗੇ ਆ ਪੂਜਾ ਕਰਦੇ ਆ, ਆਪਣਾ ਸਾਰਾ ਨਮਾਜ਼ ਪੜ੍ਹਦੇ ਆ, ਉਹ ਮਹਿਰਾਬ ਨੂੰ ਡੈਕੋਰੇਟ ਕੀਤਾ ਗਿਆ, ਉੱਥੇ ਲਿਖਿਆ ਹੋਇਆ ਜੈਮਜ਼ ਨਾਲ, ਠੀਕ ਹੈ। ਤੇ ਆਹ ਇਹਦਾ ਲਾਅਨ ਹੈ, ਆਹ ਵਜ਼ੂ ਕਰਨ ਵਾਲੀ ਜਗ੍ਹਾ ਜਿੱਥੇ ਮੁਸਲਮਾਨ ਭਰਾ ਵਜ਼ੂ ਕਰਦੇ ਆ, ਨਮਾਜ਼ ਪੜ੍ਹਨ ਤੋਂ ਪਹਿਲਾਂ ਹੱਥ ਮੂੰਹ ਧੋਂਦੇ ਆ, ਠੀਕ ਹੈ ਜੀ। ਤੇ ਸੋਹਣੀ ਜਗ੍ਹਾ ਇਹ, ਪੀਸਫੁੱਲ ਹੈ, ਸ਼ਾਂਤਮਈ ਹੈ ਤੇ ਨਮਾਜ਼ ਪੜ੍ਹੀ ਜਾਂਦੀ ਹੈ ਇੱਥੇ। ਅੱਗ ਲੱਗਣ ਤੋਂ ਬਾਅਦ ਉਸ ਤੋਂ ਬਾਅਦ ਦੁਬਾਰਾ ਇਹਨੂੰ ਰੈਨੋਵੇਟ ਕੀਤਾ ਸੀ ਬਾਅਦ ਦੇ ਸੁਲਤਾਨਾਂ ਨੇ 14ਵੀਂ 15ਵੀਂ ਸਦੀ ਦੇ ਵਿੱਚ। ਸੋ ਤੁਸੀਂ ਅਲੱਗ ਜਿਹਾ ਫੀਲ ਕਰਦੇ ਹੋ, ਅਲੱਗ ਜਿਹਾ ਮਹਿਸੂਸ ਕਰਦੇ ਹੋ। ਕਬੂਤਰ ਹੈ ਉੱਪਰ, ਉਹਦੇ ਡੋਮ ਦੇਖੋ ਤੁਸੀਂ, ਡੋਮ ਤੁਹਾਨੂੰ ਐਂ ਲੱਗੂਗਾ ਵੀ ਕਿਤੇ ਨਾ ਕਿਤੇ ਜਾ ਕੇ ਨਾ ਇਹ ਜਿਹੜੇ ਬੁੱਧ ਸ਼ੈਲੀ ਨਾਲ ਮਿਲਦੇ ਆ ਹਨਾ, ਜਾਂ ਤਿੱਬਤਨ ਸ਼ੈਲੀ ਨਾਲ ਮਿਲਦੇ ਆ ਡੋਮ, ਤਿੱਖੇ ਜਿਹੇ ਚਾਈਨੀਜ਼ ਸ਼ੈਲੀ ਨਾਲ ਮਿਲਦੇ ਹੈਗੇ ਆ ਆਰਕੀਟੈਕਟ। ਮੁਗਲ ਤੇ ਚਾਈਨੀਜ਼ ਸ਼ੈਲੀ ਦਾ ਜਿਹੜਾ ਰਲਵਾਂ ਜਿਹਾ ਰੂਪ ਹੈ। ਤੇ ਚਨਾਰ ਦੇ ਦਰਖਤ ਹੈ ਵਿੱਚ ਜਿਹੜੇ ਇਹਨਾਂ ਨੇ ਛਾਂਗੇ ਹੋਏ ਆ, ਆਹ ਚਨਾਰ ਦੇ ਦਰਖਤ ਹੈ, ਚਨਾਰ ਦੇ ਦਰਖਤਾਂ ਨੂੰ ਛਾਂਗਿਆ ਹੋਇਆ। ਚਨਾਰ, ਘਾਹ ਦੇ ਮੈਦਾਨ, ਕਬੂਤਰਾਂ ਦੀ ਘੂੰ ਘੂੰ, ਕਾਵਾਂ ਦੀ ਕਾਂ ਕਾਂ ਤੇ ਸ਼ਾਂਤਮਈ ਮਾਹੌਲ, ਸੋਹਣਾ ਫੀਲ ਹੁੰਦਾ ਇੱਥੇ ਆ ਕੇ, ਸਕੂਨ ਹੈ। ਦੇਖਦੇ ਹਾਂ ਅੱਗੇ, ਆਜੋ।
ਜਾਮਾ ਮਸਜਿਦ ਤੋਂ ਬਾਅਦ ਅਸੀਂ kashmir srinagar ਦੀਆਂ ਗਲੀਆਂ 'ਚੋਂ ਹੁੰਦੇ ਹੋਏ ਪਹੁੰਚ ਰਹੇ ਹਾਂ ਖਾਨਕਾਹ ਮੌਲਾ। ਅਤੇ ਜਦੋਂ ਆਪਾਂ ਇਹਦੇ ਬਾਜ਼ਾਰਾਂ ਦੀ ਗੱਲ ਕਰੀਏ srinagar ਦੀ, ਤਾਂ srinagar ਬਹੁਤ ਪੁਰਾਣਾ ਸ਼ਹਿਰ ਹੈ। kashmir ਰਿਆਸਤ ਦਾ ਇਹ ਪੁਰਾਣਾ ਸ਼ਹਿਰ ਰਿਹਾ। ਇਸਲਾਮ ਧਰਮ ਇੱਥੇ 400-500 ਸਾਲ ਪਹਿਲਾਂ ਆ ਚੁੱਕਿਆ ਸੀਗਾ। ਤਾਂ ਜਿੰਨੇ ਵੀ ਤੁਸੀਂ ਘਰ ਦੇਖਦੇ ਹੋ, ਆਸੇ ਪਾਸੇ ਇਮਾਰਤਾਂ ਦੇਖਦੇ ਹੋ, ਤੁਹਾਨੂੰ ਪੁਰਾਣੇ ਢੰਗ ਦੀਆਂ ਬਣੀਆਂ ਹੋਈਆਂ ਦਿਖਣਗੀਆਂ। ਇੱਕ kashmir ਦੀ ਤਰਾਸਦੀ ਹੋ ਰਹੀ ਹੈ ਕਿ ਇਹਨੇ 10-15 ਸਾਲ ਮਿਲੀਟੈਂਸੀ ਨਾਲ ਜਿਹੜਾ ਹੈਗਾ ਜਾਂ ਤਣਾਅ ਜਿਹੜੀ ਕਹਿ ਦਈਏ ਆਪਾਂ, ਉਗਰਵਾਦ ਨਾਲ ਕਹਿ ਦਈਏ ਜਾਂ ਡਿਸਟਰਬੈਂਸ ਨਾਲ ਜੂਝਿਆ ਹੈਗਾ ਇਹ 10-12 ਸਾਲ। ਅਤੇ ਇਸ ਕਰਕੇ ਜਿਹੜੇ ਇਹਦੇ ਘਰ ਹੈ ਕਈ ਇਹ ਖਾਲੀ ਪਏ ਆ। ਉਹ ਇਮਾਰਤਾਂ ਜਿਹੜੀਆਂ ਹੈਗੀਆਂ ਪੁਰਾਣੀਆਂ ਟੁੱਟੀਆਂ ਅਤੇ ਉਹਨਾਂ 'ਚ ਹੋ ਸਕਦਾ ਰਿਹਾਇਸ਼ ਵੀ ਹੈਗੀ ਆ ਕਈਆਂ 'ਚ, ਪਰ ਕਈ ਜਿਹੜੇ ਹੈਗੇ ਖਾਲੀ ਪਏ ਆ। ਸੋ ਖੂਬਸੂਰਤ ਬਹੁਤ ਹੈ ਮਕਾਨ ਇਹਦੇ, ਇੱਦਾਂ ਲੱਗਦੇ ਆ ਵੀ ਜਿਵੇਂ ਕੋਈ ਤੁਸੀਂ ਪੁਰਾਣੇ ਕਿਸੇ ਅਵਾਮ 'ਚ, ਪੁਰਾਣੇ ਕਿਤੇ ਅਵਸਥਾ 'ਚ ਫਿਰਦੇ ਹੋ। ਅਤੇ ਆਹ ਸਾਹਮਣੇ ਹੁਣ ਸਾਡੇ ਪਹੁੰਚ ਰਹੇ ਹਾਂ ਆਪਾਂ ਖਾਨਕਾਹ ਮੌਲਾ। ਖਾਨਕਾਹ ਮੌਲਾ ਜਿਹੜੀ ਦਰਗਾਹ ਹੈ, ਇੱਥੇ ਖਤਨਾਨ ਤੋਂ ਜਿਹੜੇ ਇੱਕ ਮਹਾਂਪੁਰਸ਼ ਆਏ ਸੀ ਪੈਗੰਬਰ, ਉਹਨਾਂ ਨੇ ਆ ਕੇ kashmir ਦੇ ਵਿੱਚ ਇਸਲਾਮ ਦਾ ਪ੍ਰਚਾਰ ਕੀਤਾ ਸੀਗਾ। ਅਤੇ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਇਹਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਪਰ ਬਾਹਰੋਂ ਬਾਹਰੋਂ ਅਸੀਂ ਇਹਨੂੰ ਦੇਖ ਸਕਦੇ ਹਾਂ। ਸਾਰੀ ਖਾਨਕਾਹ ਮੌਲਾ ਦੇ ਵਿੱਚ, ਦਰਗਾਹ ਦੇ ਵਿੱਚ ਪੱਥਰ ਦਾ, ਲੱਕੜ ਦਾ ਅਤੇ ਰੰਗਾਂ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ। ਆਹ ਸਾਹਮਣੇ ਇਹਦੇ ਪਿਛਲੇ ਪਾਸੋਂ ਅਸੀਂ ਥੋੜ੍ਹੀ ਝਲਕ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਆਹ ਦੇਖੋ ਤੁਸੀਂ, ਲੱਕੜ ਦੇ ਨਾਲ ਹੀ ਸਾਰੀ ਇਮਾਰਤ ਜਿਹੜੀ ਉਹ ਬਣੀ ਹੋਈ ਹੈ ਇਹ।
ਅਤੇ ਆਸੇ ਪਾਸੇ ਇਹਦੇ ਚਿਨਾਰ ਦੇ ਦਰਖਤ ਹੈ ਅਤੇ ਲੱਕੜ ਦੇ ਹੀ ਇਹਦੇ ਛੱਜੇ ਬਣੇ ਹੋਏ ਆ ਅਤੇ ਲੱਕੜ ਦੇ ਹੀ ਇਹਦੇ ਜਿਹੜੇ ਆ ਵਿੱਚੋਂ ਚੁਗਾਠ ਹੈ। ਅੰਦਰ ਬਹੁਤ ਸੋਹਣਾ, ਅੰਦਰੋਂ ਅਸੀਂ ਬਾਰੀ ਵਿੱਚੋਂ ਦੇਖਿਆ ਸੀ ਤਾਂ ਅੰਦਰ ਮੀਨਾਕਾਰੀ ਐਡੀ ਸੋਹਣੀ ਹੈ ਇਹਦੀ ਕਿ ਦਿਲ ਅਸ਼ ਅਸ਼ ਕਰ ਉੱਠਦਾ, ਪਰ ਉਹ ਗੈਰ ਮੁਸਲਮਾਨ ਨੂੰ ਹੀ ਅੰਦਰ ਨਹੀਂ ਜਾਣ ਦਿੰਦੇ ਗੇ। ਇਸ ਕਰਕੇ ਅੰਦਰ ਅਸੀਂ ਜਾ ਨਹੀਂ ਸਕੇ, ਪਰ ਬਾਹਰ ਦੇਖੋ ਤੁਸੀਂ ਵੀ ਜਿਹੜੇ ਇਹਦੇ ਰੰਗਾਂ ਦੀ ਚਿੱਤਰਕਾਰੀ ਹੈ ਜਾਂ ਕਲਾਕਾਰੀ ਹੈ, ਉਹ ਬਹੁਤ ਹੀ ਸੋਹਣੀ ਹੈ। ਦਿਲ ਨੂੰ ਇੰਨਾ ਲੁਭਾਉਂਦੀ ਹੈ ਇਹ ਇਮਾਰਤ ਵੀ ਤੁਹਾਡਾ ਜੀਅ ਕਰਦਾ ਵੀ ਤੁਸੀਂ ਇੱਥੇ ਕਿੰਨਾ ਕਿੰਨਾ ਚਿਰ ਹੀ ਬੈਠੇ ਰਹੋ। ਆਹ ਥੜੇ ਪਿਛਲੇ ਵਾਰ ਜਿਹੜੇ ਸੀਗੇ ਖਾਲੀ ਸੀ, ਇਸ ਵਾਰ ਇਹਦੇ 'ਤੇ ਕਨਾਤਾਂ ਕਨੂਤਾਂ ਲੱਗੀਆਂ ਕਿਉਂਕਿ ਇਹ ਆਪਣਾ ਬੜਾ ਦਿਨ ਮਨਾ ਰਹੇ ਆ। ਉਸ ਪੀਰ ਦੀ ਯਾਦ ਦੇ ਵਿੱਚ ਇਹ 6 ਦਿਨ ਇੱਥੇ ਪ੍ਰੋਗਰਾਮ ਚੱਲਦਾ, ਇਸ ਕਰਕੇ ਆ ਸਾਰੇ ਸਜਾਇਆ ਗਿਆ। ਆਹ ਇਹਦਾ ਮੇਨ ਜਿਹੜਾ ਹੈਗਾ ਐਂਟਰੀ ਕਕਸ਼ ਹੈ, ਜਿੱਥੋਂ ਤੁਸੀਂ ਅੰਦਰ ਪੂਜਾ ਹੁੰਦੀ।
हलवा पराठा, ठीक है। ये सारा ही देते हैं फिर आप? सारा ही देते हैं?
नहीं, वजन के हिसाब से भी देते हैं, सारा भी लेके जाते हैं।
क्या बात है। ਖਾਣਾ ਸਰ, ਟਰਾਈ ਕਰਨ ਨੂੰ ਜੀ ਕਰ ਰਿਹਾ? ਬਹੁਤ ਫੂਡੀ ਆ ਯਾਰ ਤੂੰ, ਬਹੁਤ ਫੂਡੀ ਆ ਤੂੰ।
ਮੈਂ ਤਾਂ ਇਕੱਲੀ ਬੁਰਕੀ ਖਾਣੀ, ਟੇਸਟ ਹੀ ਕਰਨਾ ਸਾਰਾ ਕੱਲਾ।
ਲੈ ਲਓ ਥੋੜਾ ਜਿਹਾ।
ਨਹੀਂ, ਪਰ ਵੇਟ ਤੋੜ ਕੇ ਲਈ ਨਾ।
ਇਹ ਹਲਵੇ ਦੇ ਨਾਲ ਦਿੰਦੇ ਆ ਜੀ।
पानी की बोतल खुली रखा, पानी की बोतल खुली कर दी क्या तुमने?
ਕਿਆ ਬਾਤ। ਖਾਨਗਾਹ ਦੇ ਸਾਹਮਣੇ ਇਹ ਬਣਾਈ ਜਾਂਦੇ ਜੀ ਪਰੌਂਠੇ, ਹਲਵਾ ਪਰੌਂਠਾ ਤਲ ਤਲ ਕੇ ਦੀ ਜਾਂਦਾ। ਪੂੜੀ ਆ ਵੱਡੀ ਪੂੜੀ ਆਪਣੇ ਹਿਸਾਬ ਨਾਲ ਤਾਂ ਜੀ, ਪੂਰੀ ਤਲਤੀ ਤੇਰੇ ਯਾਰ ਨੇ। ਚੱਕ ਮਠਿਆਈਆਂ ਤੇ ਦੂਜੇ ਵਾਲੇ ਮਠਿਆਈਆਂ ਪਰੌਂਠਿਆਂ ਦੀ ਦੁਕਾਨਾਂ ਵਾਲੇ ਬਾਈ ਜਿਹੜੇ ਹੈਗੇ ਆ, ਆਪਦੀਆਂ ਕੜਾਹੀਆਂ ਦੇ ਆਸੇ-ਪਾਸੇ ਗਾਰਾ ਮਿੱਟੀ ਲਾ ਕੇ ਤਿਆਰੀ ਕਰ ਰਹੇ ਆ।
ਸਾਰੇ ਚਾਹੀਦਾ ਰਿਕਾਰਡ ਮਾਰੋ ਮਾੜਾ ਜਿਹਾ। ਟੇਸਟ ਟੇਸਟ ਕਿ ਬੁਰਕੀ ਬਣਾ ਕੇ ਦੇ ਦੇ।
ਤਿਆਰੀ। ਆਹ ਲਓ ਜੀ, ਆਹ ਆ ਗਿਆ ਆਪਣਾ ਹਲਵਾ ਪਰੌਂਠਾ, ਉਹਨੇ ਬੁਰਕੀ ਬਣਾ ਕੇ ਦੇਤੀ ਹੈ।
ਇਹ
ਆਹ ਲਾ ਲਾ ਉਹਦੇ ਮੂੰਹ ਨੂੰ ਬੁਰਕੀ। ਖਾਓ ਖਾਓ ਸਰ, ਟੇਸਟ ਕਰੋ, ਟੇਸਟ ਕਰੋ।
ਟੇਸਟ ਕਰ, ਟੇਸਟ ਕਰ ਇੱਥੇ।
ਵਾਹ ਜੀ ਵਾਹ, ਕਿਆ ਬਾਤ। ਇਹ ਕਹਿੰਦਾ ਵੀ ਜਦੋਂ ਲੋਕਲ ਫੂਡ ਜਦੋਂ ਤੱਕ ਅਸੀਂ ਕਹਿੰਦਾ ਟਰਾਈ ਨਹੀਂ ਕੀਤਾ ਨਾ, ਕਿਸੇ ਜਗ੍ਹਾ ਤੇ ਆਏ ਆ, ਕੋਈ ਫਾਇਦਾ ਨਹੀਂ ਉੱਥੇ ਆਉਣ ਦਾ।
ਕੋਈ ਫਾਇਦਾ ਨਹੀਂ।
ਸਹੀ ਹੈ ਗੱਲ ਬਾਈ ਦੀ।
ਵੈਸੇ ਸਵਾਦ ਹੈ।
ਖਾਓ ਖਾਓ ਫਿਰ, ਲੈ ਲਓ ਅੱਧਾ ਕਿਲੋ ਲੈ ਲਓ, ਅੱਧਾ ਕਿਲੋ ਖਾ ਲਓ।
ਮਾਲ ਪੂੜੇ ਨਹੀਂ, ਅੱਧਾ ਕਿਲੋ ਨਹੀਂ ਖਾਣਾ, ਹੀ ਖਾਣਾ ਬਸ ਇੰਨੀ ਕੁ ਬਸ।
ਪਰ ਇੱਕ ਬੁਰਕੀ ਆ ਸਰ ਦਾਸ ਨੂੰ ਦੇ ਦਿਓ ਜੀ, ਖਾ ਲਾ ਇੱਕ ਵਾਰੀ ਹੋਰ। ਚੁੰਝ ਕੇ ਦੇ ਦੀ ਬਸ, ਮੈਂ ਤਾਂ ਚੁੰਝ ਹੀ ਭਰਨੀ ਹੈ।
ਨਹੀਂ ਸਵਾਦ ਇਹਨਾਂ ਹਲਵਾ ਬਹੁਤ ਸਵਾਦ ਆ।
ਬੜਾ ਦਿਨ ਹੋਣ ਕਰਕੇ ਜਿਹੜੀ 6 ਦਿਨ ਚੱਲਦੀ ਹੈ, ਉਹਨਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਜਿਨ੍ਹਾਂ ਨੇ ਇਸਲਾਮ ਸ਼ੁਰੂ ਕੀਤਾ ਸੀ। ਤਾਂ ਇੱਥੇ ਮਠਿਆਈਆਂ ਮਠਿਆਈਆਂ ਤੇ ਪਰੌਂਠਿਆਂ ਦੀ ਦੁਕਾਨਾਂ ਚੱਲੀਆਂ ਹੋਈਆਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਟਰਾਈ ਕਰੋ। ਬਾਹਰ ਆਏ।
ਠੀਕ ਹੋ ਮਹਾਰਾਜ? ਦੁਆਰਾ ਸ਼ਹੀਦ ਬੁੰਗਾ, ਬਾਰਜ਼ਾਲਾ ਬਗਾਤ, srinagar. 12 ਜੂਨ 1841 ਨੂੰ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ kashmir 'ਚ ਲੜਦੀਆਂ ਜਿਹੜੀਆਂ ਸ਼ਹੀਦ ਹੋਈਆਂ ਸੀਗੀਆਂ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਬਣਿਆ ਹੋਇਆ ਬੁੰਗਾ। ਸੋ ਜਦੋਂ ਤੁਸੀਂ ਆਉਂਦੇ ਹੋ ਇੱਧਰੋਂ ਬਡਗਾਮ, ਜਿਹੜਾ ਇਹਨਾਂ ਦਾ ਏਅਰਪੋਰਟ ਹੈ, ਏਅਰਪੋਰਟ ਸ਼ਹਿਰ ਵਾਲੇ ਪਾਸੇ ਆਉਂਦੇ ਜਦੋਂ, ਤਾਂ ਏਅਰਪੋਰਟ ਰੋਡ ਤੋਂ ਸੱਜੇ ਹੱਥ ਮੁੜਨਾ ਪੈਂਦਾ, ਏਅਰਪੋਰਟ ਰੋਡ ਛੱਡ ਕੇ, ਤਾਂ ਇੱਥੇ ਤੁਸੀਂ ਪਹੁੰਚ ਜਾਂਦੇ ਹੋ। ਸ਼੍ਰੀ ਗੁਰੂ ਅਰਜਨ ਦੇਵ ਜੀ ਯਾਤਰੀ ਨਿਵਾਸ ਵੀ ਇੱਥੇ, ਸੋ ਉਹ ਵੀ ਤੁਸੀਂ ਪਤਾ ਕਰ ਸਕਦੇ ਹੋ, ਰਿਹਾਇਸ਼ ਮਿਲ ਸਕਦੀ ਹੈ।
ਸੋਹਣਾ ਤੇ ਸ਼ਾਂਤ ਬਣਿਆ ਹੋਇਆ ਗੁਰਦੁਆਰਾ ਹੈ। ਆ ਦੋਸਤੋ, ਹਰੀ ਪਰਬਤ ਦੀ ਚੜ੍ਹਾਈ ਸੰਘਣੇ ਦਰਖਤਾਂ ਵਿੱਚ ਦੀ। ਹਰੀ ਪਰਬਤ ਨਾਂ ਦਾ ਜਿਹੜਾ ਫੋਰਟ ਹੈ, ਉਹ ਆਪਾਂ ਦੇਖਣ ਚੱਲੇ ਆ ਤੇ ਜਿਹੜੀ ਚੜ੍ਹਾਈ ਆ ਉਹ ਪੂਰੀ ਤਿੱਖੀ ਆ ਗਈ ਹੈ। ਨਾਲ ਨਾਲ ਸੰਘਣੇ ਦਰਖਤ ਵੀ ਹੈ, ਹਰਿਆ ਭਰਿਆ ਕੰਮ ਹੈ। ਹਰੀ ਪਰਬਤ ਰਾਜੇ ਅਕਬਰ ਦਾ ਬਣਾਇਆ ਹੋਇਆ ਫੋਰਟ ਹੈ ਤੇ ਇੱਥੇ ਹੀ ਗੁਰਦੁਆਰਾ ਸਾਹਿਬ, ਮਸਜਿਦ ਤੇ ਮੰਦਿਰ। ਜਿਵੇਂ ਕਿ ਉਹਨੇ ਦੀਨੇ ਇਲਾਹੀ ਧਰਮ ਚਲਾਇਆ ਸੀਗਾ, ਮਤਲਬ ਸਾਰੇ ਧਰਮਾਂ ਦਾ ਸਾਂਝਾ ਧਰਮ, ਵੀ ਕੋਈ ਵੀ ਕਿਸੇ ਨੂੰ ਵੀ ਕੋਈ ਵੀ ਧਰਮ ਮੰਨਣ ਦੀ ਆਜ਼ਾਦੀ ਹੈ। ਸੋ ਇੱਦਾਂ ਦਾ ਉਹ ਬਾਦਸ਼ਾਹ ਆਪਣੇ ਆਪ ਨੂੰ ਪੇਸ਼ ਕਰਨਾ ਚਾਹੁੰਦਾ ਸੀ ਲੋਕਾਂ 'ਚ। ਤੇ ਇਹ ਚੜ੍ਹਾਈ ਹੈ, ਅੱਗੇ ਪਹੁੰਚਦੇ ਹਾਂ, ਦੇਖਦੇ ਹਾਂ ਕੀ ਹੈ।
ਹਰੀ ਪਰਬਤ ਦਾ ਕਿਲ੍ਹਾ ਜਿਹੜਾ ਹੈਗਾ ਉਹ ਗੁਰਦੁਆਰਾ ਛੇਵੀਂ ਪਾਤਸ਼ਾਹੀ ਤੋਂ ਦਿਖਦਾ ਅਤੇ ਇਹ ਉੱਚਾ ਬਹੁਤ ਹੈ। ਉੱਚੇ ਹੋਣ ਕਰਕੇ ਇੱਥੋਂ ਤੁਹਾਨੂੰ ਸਾਰੇ srinagar ਦਾ ਨਜ਼ਾਰਾ ਬਹੁਤ ਸੋਹਣਾ ਦਿਖਦਾ। ਇਹ ਮੇਰੇ ਖੱਬੇ ਪਾਸੇ ਵਾਲਾ ਨਜ਼ਾਰਾ ਜਦੋਂ ਅਸੀਂ ਚੜ੍ਹਾਈ ਚੜ੍ਹ ਰਹੇ ਸੀ, ਤਾਂ ਇਹ ਖੱਬੇ ਪਾਸੇ ਕਹਿ ਦਈਏ ਜਾਂ ਪੱਛਮ ਵਾਲਾ ਪਾਸਾ ਕਹਿ ਦਈਏ, ਉਹ ਹੈਗਾ, ਉਹ ਬਹੁਤ ਖੂਬਸੂਰਤ ਦਿਖਦਾ।
ਪੂਰੀ ਚੀਕ ਕੱਢਵੀਂ ਚੜ੍ਹਾਈ ਹੈ ਨਾ। ਚੀਕ ਕੱਢਵੀਂ ਚੜ੍ਹਾਈ ਤੋਂ ਬਾਅਦ ਐਂਟਰੀ ਹਜੇ ਵੀ ਹੈਗਾ ਉੱਤੇ, ਐ ਨਹੀਂ ਵੀ ਇੱਥੇ ਆਪਾਂ ਨੂੰ ਲੱਗਦਾ ਖਤਮ ਹੋ ਗਿਆ ਬਸ।
स्टार्टिंग बटन दाबने के लिए डायरेक्टर को
ਲਓ ਜੀ, ਰਹੇ ਝੂਲਤੇ ਨਿਸ਼ਾਨ ਪੰਥ ਮਹਾਰਾਜ ਕੇ। ਹਰੀ ਪਰਬਤ ਦੇ ਪੱਛਮੀ ਪਾਸੇ ਦੇ ਵਿੱਚ ਬਣਿਆ ਹੋਇਆ ਜੀ ਗੁਰੂ ਘਰ ਤੇ ਆਹ ਛੋਟਾ ਜਿਹਾ ਆਂਗਣ ਹੈ ਇੱਕ ਗੁਰੂ ਘਰ, ਆਪਣੇ ਗੁਰੂ ਘਰ ਨਹੀਂ ਸੌਰੀ, ਇਹ ਹਰੀ ਪਰਬਤ ਦਾ। ਉਹ ਹਰਮਨ ਦੇ ਪਿਛਲੇ ਪਾਸੇ ਜਿਹੜਾ ਹੈਗਾ ਮਸਜਿਦ ਹੈ ਤੇ ਮਸਜਿਦ ਜਿਹੜੀ ਹੈਗੀ ਮੇਰੇ ਹਿਸਾਬ ਨਾਲ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ ਨਹੀਂ ਗੀ, ਬਾਕੀ ਜਾ ਕੇ ਦੇਖਾਂਗੇ ਨੇੜੇ ਕੋਲ। ਇਧਰੋਂ ਐਂਟਰੀ ਹੈ, ਐਂਟਰੀ ਤੋਂ ਬਾਅਦ ਆਪਾਂ ਉੱਪਰ ਨੂੰ ਚੱਲਦੇ ਹਾਂ ਗੁਰੂ ਘਰ ਵੱਲ ਨੂੰ। ਗੁਰੂ ਘਰ ਦੀ ਸੇਵਾ ਸੰਭਾਲ ਕੌਣ ਕਰਦਾ ਤੇ ਕਿਵੇਂ ਆ, ਉਹ ਦੇਖਦੇ ਹਾਂ ਆਪਾਂ ਚੱਲ ਕੇ। ਆ ਗਿਆ ਜੀ ਪ੍ਰਵੇਸ਼ ਦੁਆਰ ਮਹਾਰਾਜ ਦੇ ਸਥਾਨ ਦਾ। ਲਓ ਜੀ,
ਪ੍ਰਵੇਸ਼ ਦੁਆਰ ਤੋਂ ਅੰਦਰ ਆ ਕੇ ਇੱਕ ਓਂਕਾਰ ਤੇ ਖੰਡੇ ਦੇ ਨਿਸ਼ਾਨ ਦੇ ਨਾਲ ਅਸੀਂ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਪਿਛਲੇ ਪਾਸਿਓਂ ਦਾਖਲ ਹੋ ਰਹੇ ਹਾਂ। ਅਤੇ ਜਦੋਂ ਤੁਸੀਂ ਅੱਗੇ ਪਹੁੰਚਦੇ ਹਾਂ ਆਪਾਂ, ਤਾਂ ਇੱਕ ਸੋਹਣਾ ਜਿਹਾ ਆਂਗਣ ਆ ਜਿਹੜਾ ਉਹ ਆਪਾਂ ਨੂੰ ਮਿਲਦਾ। ਸਾਹਮਣੇ ਭਾਰਤ ਦੇਸ਼ ਦਾ ਜਿਹੜਾ ਝੰਡਾ ਉਹ ਲਹਿਰਾ ਰਿਹਾ। ਮੇਰੇ ਖੱਬੇ ਪਾਸੇ ਜਿਹੜੀ ਹੈ, ਸੱਜੇ ਪਾਸੇ ਜਿਹੜੀ ਹੈਗੀ ਆ ਉਹ ਮੰਦਿਰ ਦੀ ਇਮਾਰਤ ਹੈ ਅਤੇ ਆਹ ਗੁਰਦੁਆਰਾ ਸਾਹਿਬ ਦਾ ਅੰਦਰਲਾ ਜਿਹੜਾ ਪ੍ਰਕਾਸ਼ ਸਥਾਨ ਹੈ ਅਤੇ ਸਾਹਮਣੇ ਹੀ ਮੰਦਿਰ ਹੈ। ਮੰਦਿਰ ਅਤੇ ਗੁਰਦੁਆਰਾ ਸਾਹਿਬ ਬਿਲਕੁਲ ਇਹਨਾਂ ਦੇ ਨਾਲ ਨਾਲ ਬਣਾਏ ਹੋਏ ਆ। ਅਤੇ ਇੱਥੇ ਪਹਿਲੇ ਪਾਤਸ਼ਾਹ ਜਿਹੜੇ ਸੀਗੇ, ਜਦੋਂ kashmir ਆਪਣੀ 1517 ਦੇ ਵਿੱਚ ਜਿਹੜੀ ਉਦਾਸੀ 'ਤੇ ਸੀਗੇ, ਉਦੋਂ ਇੱਥੇ ਪਹੁੰਚੇ ਸੀ ਅਤੇ ਛੇਵੇਂ ਪਾਤਸ਼ਾਹ ਵੀ ਇੱਥੇ ਆਏ ਸੀਗੇ।
ਅਤੇ ਜੇ ਆਪਾਂ ਗੱਲ ਕਰੀਏ ਸਾਰੇ ਹਰੀ ਪਰਬਤ ਦੀ, ਜਦੋਂ ਤੁਸੀਂ ਇਹਦੇ ਉੱਪਰ ਜਾ ਕੇ ਇਹਦੇ ਝਰੋਖਿਆਂ ਵਿੱਚ ਦੀ ਸਾਰਾ ਦੇਖਦੇ ਹੋ ਦ੍ਰਿਸ਼, ਉਹ ਤੁਹਾਨੂੰ ਐਂ ਲੱਗਦਾ ਫਰੇਮ ਵਿੱਚ ਦੀ ਜਿਵੇਂ ਕਿਸੇ ਨੇ ਵਾਦੀ ਦੀ ਤਸਵੀਰ ਬਣਾਈ ਹੁੰਦੀ ਹੈ। ਸਾਰੀ kashmir ਵਾਦੀ ਤੁਹਾਨੂੰ ਇੱਥੋਂ ਦਿਖਾਈ ਦਿੰਦੀ ਹੈ। ਨਿੱਕੇ ਨਿੱਕੇ ਘਰ, ਹਰਿਆਲੀ, ਨੀਲਾ ਅਸਮਾਨ ਅਤੇ ਬੱਦਲ ਉਹ ਤੁਹਾਨੂੰ ਬਿਲਕੁਲ ਸਾਫ਼ ਦਿਖਾਈ ਦਿੰਦੇ ਆ ਅਤੇ ਸੋਹਣਾ ਵੀ ਬਹੁਤ ਲੱਗਦਾ ਇਹ। ਨਾਲ ਹੀ ਨਾਲ ਜਦੋਂ ਤੁਸੀਂ ਇਹਦੇ ਆਹ ਸਾਰੇ ਵਿਹੜੇ ਦੀ ਗੱਲ ਕਰਦੇ ਹੋ ਤਾਂ ਇਹ ਵਿਹੜੇ ਦੇ ਵਿੱਚ ਉਹ ਝਰੋਖੇ ਜਿਹੜੇ ਹੈਗੇ ਆ ਉਹ ਦਰਵਾਜ਼ੇ ਟਾਈਪ ਦੇ ਜਿਹੜੇ ਹੈਗੇ ਆ ਉਹ ਘਰ ਬਣੇ ਹੋਏ ਆ। ਉੱਥੋਂ ਦੀ ਉਹ ਗਲਿਆਰਾ ਹੈ, ਉੱਥੇ ਹੋ ਸਕਦਾ ਵੀ ਰਾਜਾ ਜਿਹੜਾ ਹੈਗਾ ਟਹਿਲਦਾ ਹੋਵੇ ਬਾਦਸ਼ਾਹ ਅਤੇ ਸਾਰਾ ਇੱਥੇ ਰਹਿੰਦਾ ਹੋਊਗਾ। ਪਰ ਆਹ ਮਸਜਿਦ ਹੈ ਅਤੇ ਮਸਜਿਦ ਦੀ ਹਾਲਤ ਜਿਹੜੀ ਉਹ ਥੋੜ੍ਹੀ ਜਿਹੀ ਇਹਨਾਂ ਨੇ ਸੁਧਾਰੀ ਹੈ। ਨਵੀਂ ਲੱਕੜ ਲਾ ਕੇ ਇਹਨਾਂ ਨੇ ਥੱਲੜਾ ਅਤੇ ਉੱਪਰਲਾ ਜਿਹੜਾ ਹੈਗਾ ਆਹ ਲੱਕੜ ਦੀਆਂ ਪੌੜੀਆਂ ਉੱਪਰ ਚੜ੍ਹਾਈਆਂ ਹੋਈਆਂ ਅਤੇ ਥੋੜ੍ਹਾ ਸੁਧਾਰ ਕੀਤਾ ਹੋਇਆ। ਮਤਲਬ ਹੋ ਸਕਦਾ ਵੀ ਇਹ ਮਸਜਿਦ ਨਾ ਕਿਸੇ ਕਾਰਨ ਕਰਕੇ ਢਹਿ ਗਈ ਹੋਵੇ। ਅਤੇ ਆਹ ਮਹਿਰਾਬ ਹੈ ਇਹਨਾਂ ਦਾ। ਅਤੇ ਇੱਧਰਲੇ ਪਾਸੇ ਫੇਰ ਉਹੀ ਜਿਵੇਂ ਖਿੜਕੀ 'ਚੋਂ ਆਪਾਂ ਦੇਖਦੇ ਹਾਂ ਤਾਂ ਸਾਰਾ ਜਿਹੜਾ srinagar ਆ ਉਹ ਦਿਖਾਈ ਦਿੰਦਾ। srinagar ਦੇ ਜਾਂ ਵਾਦੀ ਦੇ ਘਰਾਂ ਦੀ ਗੱਲ ਕਰੀਏ ਤਾਂ ਉਹ ਟੀਨ ਦੀਆਂ ਛੱਤਾਂ ਅਤੇ ਉਹ ਵੀ ਤਕੋਨੀਆਂ ਟੀਨ ਦੀਆਂ ਛੱਤਾਂ ਪਾਉਂਦੇ ਆ, ਕਿਉਂਕਿ ਬਰਫ਼ ਪੈਂਦੀ ਹੈ ਤਾਂ ਬਰਫ਼ ਪੈਣ ਕਰਕੇ ਜਿਹੜੀ ਤਕੋਨੀ ਛੱਤ ਹੁੰਦੀ ਹੈ ਉੱਥੋਂ ਬਰਫ਼ ਜਿਹੜੀ ਹੈਗੀ ਥੱਲੇ ਢਲ ਜਾਂਦੀ ਹੈ, ਸੋ ਉੱਤੇ ਖੜ੍ਹਦੀ ਨਹੀਂ ਛੱਤ ਦੇ, ਅਤੇ ਜਿਸ ਕਾਰਨ ਛੱਤ ਨੂੰ ਜਾਂ ਮਕਾਨ ਨੂੰ ਨੁਕਸਾਨ ਨਹੀਂ ਹੁੰਦਾ। ਅਤੇ ਇੱਥੋਂ ਸਾਨੂੰ ਹਰੀ ਪਰਬਤ ਦਾ ਅਤੇ ਉਹ ਪਰਲੇ ਪਾਸੇ ਝੀਲ ਦਾ ਡਲ ਦਾ ਨਜ਼ਾਰਾ ਵੀ ਦਿਖਾਈ ਦਿੰਦਾ। ਉੱਪਰ ਜੇ ਆ ਕੇ ਐਂ ਲੱਗਦਾ ਜਿਵੇਂ ਤੁਸੀਂ ਉੱਪਰ ਨੂੰ ਦੇਖ ਰਹੇ ਹੋ ਸਾਰੀ ਵਾਦੀ ਨੂੰ, ਅਤੇ ਮੌਸਮ ਵੀ ਬਹੁਤ ਸੋਹਣਾ ਅਤੇ ਵਾਦੀ ਵੀ ਇੰਨੀ ਸੋਹਣੀ ਲੱਗ ਰਹੀ ਹੈ ਕਿ ਕਿਆ ਬਾਤ ਹੈ, ਤੁਹਾਡਾ ਇੱਥੋਂ ਆਉਣ ਨੂੰ ਮਨ ਹੀ ਨਹੀਂ ਕਰਦਾ। ਇਸ ਵਕਤ ਆਪਾਂ ਡਲ ਦੇ ਨਾਲ ਨਾਲ ਜਿਹੜੀ ਬੁਲੇਵਾਰਡ ਰੋਡ ਹੈ ਉਹਦੇ 'ਤੇ ਚੱਲ ਰਹੇ ਹਾਂ। ਅਤੇ ਪਿਛਲੇ ਪਾਸਿਓਂ ਅਸੀਂ ਆਏ ਹਾਂ ਹਜ਼ਰਤਬਲ ਰੋਡ ਤੋਂ, ਜਿੱਥੇ ਸਾਡਾ ਗੁਰੂ ਘਰ ਤੋਂ ਆਪਾਂ ਇੱਧਰ ਨੂੰ ਆਉਂਦੇ ਹਾਂ। ਪਿੱਛੇ ਬੱਦਲ ਆ ਗਏ ਪੂਰੇ, ਹਵਾ ਬਹੁਤ ਤੇਜ਼ ਚੱਲਣ ਲੱਗ ਗਈ ਹੈ ਅਤੇ ਸੈਲਾਨੀ ਜਿਹੜੇ ਹੈਗੇ ਆ ਉਹ ਆਪਦੇ ਸ਼ਿਕਾਰਿਆਂ ਦੀ ਉਡੀਕ ਦੇ ਵਿੱਚ ਜਾਂ ਉਹਨਾਂ ਦੇ ਝੂਟੇ ਲੈਣ ਦੀ ਉਡੀਕ ਵਿੱਚ ਖੜ੍ਹੇ ਆ। ਟ੍ਰੈਫਿਕ ਬਹੁਤ ਹੋ ਜਾਂਦਾ ਇੱਥੇ ਕਿਉਂਕਿ ਸੈਲਾਨੀ ਜ਼ਿਆਦਾ ਹੁੰਦੇ ਆ ਅਤੇ ਰੋਡ ਇਹ ਬਹੁਤ ਹੀ ਚੌੜੇ ਆ, ਦੋਨੇ ਪਾਸੇ ਭੀੜ ਹੋਣ ਕਰਕੇ ਟ੍ਰੈਫਿਕ ਦੀ ਸਮੱਸਿਆ ਬਣੀ ਬਹੁਤ।
ਲਓ ਜੀ, ਮੀਂਹ ਦੀ ਪਹਿਲੀ ਕਣੀ ਡਿੱਗ ਪਈ ਆਪਣੇ।
ਜੂਨ ਮਹੀਨੇ ਦੇ ਵਿੱਚ ਤਾਂ ਖਾਸ ਤੌਰ 'ਤੇ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ,
ਇਹਦਾ ਘਾਟ ਨੰਬਰ 13 ਹੀ ਆਇਆ ਜੇ।
ਆਹੋ,
ਕਿਉਂਕਿ ਸਾਰੇ ਹੀ ਦੇਸ਼ ਭਰ ਤੋਂ ਲੋਕ ਆ ਜਿਹੜੇ srinagar ਆਉਂਦੇ ਆ।
ਇਹ ਟਰਾਲੀ ਦੇਖੋ।
srinagar ਹੋ ਗਿਆ, ਮਨਾਲੀ ਹੋ ਗਿਆ, leh ਹੋ ਗਿਆ, ਜਾਂ ਕਹਿ ਦਈਏ ਆਪਾਂ ਸ਼ਿਮਲਾ, ਇਹਨਾਂ ਥਾਵਾਂ 'ਤੇ ਭੀੜ ਹੁੰਦੀ ਹੈ, ਆਮ ਜਿਹੀ ਗੱਲ।
ਆ ਬਾਈ ਨੇ ਮੇਰੇ ਵਾਂਗੂ ਲਵਾਇਆ ਹੋਇਆ ਹਨਾ,
ਪਰ ਜਦੋਂ ਤੁਸੀਂ Bike 'ਤੇ
ਇਹਨੇ ਛੋਟੇ ਲਵਾਏ ਆ, ਸਾਡੇ
ਵੱਡੇ ਹੋਰ ਹੀ ਆ,
ਆਉਂਦੇ ਹੋ ਤਾਂ Bike 'ਤੇ ਆਉਣ ਦੇ ਨਾਲ ਤੁਹਾਨੂੰ
ਵੱਡੇ ਆ, ਬੈਗ ਸਾਈਕਲ ਵੱਡੇ
ਸੈਡਲ ਵੱਡੇ ਸਾਰੇ ਘੈਂਟ ਲਵਾਏ ਵੇ ਆ।
ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਤੁਸੀਂ ਟ੍ਰੈਫਿਕ ਜਾਮ ਦੇ ਵਿੱਚ ਨਹੀਂ ਪੈਂਦੇ।
ਕੀ ਇਹਨਾਂ ਨੂੰ ਦੱਸ ਇਹਦਾ ਕੀ ਹੈ।
ਅਤੇ ਸ਼ਿਕਾਰਿਆਂ ਦੇ ਵੱਲ ਸਾਡਾ ਕੋਈ ਬਹੁਤਾ ਦਿਲਚਸਪੀ ਨਹੀਂ ਸੀ, ਕਿਉਂਕਿ ਇਹ ਇੱਦਾਂ ਦੇ ਇਹਨਾਂ ਮੌਸਮਾਂ ਦੇ ਵਿੱਚ ਜਾਂ ਪੀਕ ਸੀਜ਼ਨ ਦੇ ਵਿੱਚ ਬਹੁਤ ਮਹਿੰਗੇ ਹੁੰਦੇ ਆ।
ਯਾਰ, ਫੜੀ ਕਿੱਥੇ?
4-4, 5-5 ਹਜ਼ਾਰ ਤੱਕ ਵੀ ਮਿਲਦੇ ਆ ਰੇਟ। ਪਰ ਇੱਥੋਂ ਅੱਧਾ ਘੰਟਾ ਜਿਹੜਾ ਹੈਗਾ ਉਹ 4-4, 5-5 ਹਜ਼ਾਰ 'ਚ ਅਸੀਂ ਪਰਿਵਾਰ ਉਹਨਾਂ ਨੂੰ ਉਹ ਬਜ਼ੁਰਗ।
ਲਓ ਜੀ, srinagar ਦੀਆਂ ਗਲੀਆਂ ਜਾਂ ਸੜਕਾਂ ਕਹਿ ਦਈਏ, ਬਾਜ਼ਾਰਾਂ 'ਚ ਘੁੰਮਦੇ ਹੋਏ ਆਪਾਂ। ਹਲਕੀ ਹਲਕੀ ਜਿਹੜੀ ਹੈਗੀ ਹੈ ਬੂੰਦਾਬਾਂਦੀ ਹੋ ਰਹੀ ਹੈ। ਤੇ ਇਸ ਵਕਤ ਆਪਾਂ ਹਜ਼ਰਤਬਲ ਜਾ ਰਹੇ ਤਾਂ ਬਈ, ਬਿਲਕੁਲ ਹਜ਼ਰਤਬਲ, ਡਲ ਲੇਕ ਤੇ ਹਰੀ ਪਰਬਤ ਦਾ ਕਿਲ੍ਹਾ ਇਹ ਦੇਖ ਆਏ ਆ। ਤੇ ਹੁਣ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਦੀ ਤਿਆਰੀ ਕਰਦੇ ਆ। ਕੱਲ੍ਹ ਨੂੰ ਨਿਕਲਦੇ ਆ ਸੋਨਮਰਗ ਵੱਲ ਨੂੰ। ਸੋਨਮਰਗ ਤੋਂ ਅੱਗੇ ਰੁਕਣ ਦੀ ਕੋਸ਼ਿਸ਼ ਕਰਾਂਗੇ। ਸਫ਼ਰ ਹੈ ਜਿਹੜਾ ਉਹ ਪਹਾੜੀ ਹੈ ਸਾਰਾ, ਤੇ ਉਹਨੂੰ ਪੂਰਾ ਕਰਨ ਦੇ ਲਈ ਸਾਨੂੰ ਸਵਖਤੇ ਨਿਕਲਣਾ ਪੈਣਾ। ਤੇ ਸਾਹਮਣੇ ਸਾਡੇ ਹੈਗੀ ਆ ਗੁਰਦੁਆਰਾ ਸਾਹਿਬ ਦੀ ਗੁਰਦੁਆਰਾ ਛੇਵੀਂ ਪਾਤਸ਼ਾਹੀ। ਜਦੋਂ ਮਹਾਰਾਜ ਵਜ਼ੀਰਾਬਾਦ ਤੋਂ ਹਮੀਰਪੁਰ ਹੁੰਦੇ ਹੋਏ ਪਹੁੰਚੇ ਸੀ ਇੱਥੇ, ਤਾਂ ਭਾਗ ਭਰੀ ਨਾਂ ਦੀ ਇੱਕ ਮਾਤਾ ਨੇ ਉਹਨਾਂ ਨੂੰ ਚੋਲਾ ਪੇਂਟ ਕੀਤਾ ਸੀ, ਖੱਦਰ ਦਾ ਬਣਿਆ ਹੋਇਆ। ਉਹਨਾਂ ਦੀ ਯਾਦ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ ਹੈ। ਇਹ ਹਰੀ ਪਰਬਤ ਵੀ ਪਹਿਲੇ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਦੀ ਯਾਦ 'ਚ ਬਣਿਆ ਗੁਰਦੁਆਰਾ ਹੈ। ਸੋਹਣੀ ਹੈ, ਬਹੁਤ ਸੋਹਣੀ ਇਮਾਰਤ ਹੈ। ਤੇ ਇਹਦੇ ਖੱਬੇ ਹੱਥ ਜਿਹੜੀ ਹੈਗੀ ਆ ਉਹ ਲੰਗਰ ਹਾਲ ਤੇ ਯਾਤਰੀ ਨਿਵਾਸ ਹੈ। ਰਹਿ ਸਕਦੇ ਹੋ ਤੁਸੀਂ ਆ ਕੇ ਇੱਥੇ, ਘਰ ਹੀ ਆਪਣਾ ਹੈ। ਤੁਹਾਨੂੰ ਓਪਰਾ ਨਹੀਂ ਮਹਿਸੂਸ ਹੁੰਦਾ ਜਦੋਂ ਤੁਸੀਂ ਕਿਤੇ ਬਾਹਰ ਹੁੰਦੇ ਹੋ। ਜੇ ਗੁਰੂ ਘਰੇ ਤੁਹਾਨੂੰ ਸ਼ਰਨ ਮਿਲ ਗਈ, ਉਹ ਐਂ ਹੁੰਦਾ ਵੀ ਯਾਰ ਕਮਰਾ ਚਾਹੇ ਨਾ ਮਿਲੇ ਪਰ ਟਿਕਾਣਾ ਹੈਗਾ, ਜਿੱਥੇ ਮਰਜ਼ੀ ਪੈ ਜਾਂਗੇ, ਕੋਈ ਚੱਕਰ ਨਹੀਂ। ਆ ਜੀ ਬਾਣੀ ਪੜ੍ਹਨ ਲੱਗ ਗਏ।